ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Power of social unity ਵੱਲੋਂ ਅਠਾਰਾਂ ਸੌ ਪੰਦਰਾਂ ਗਜ ਜਿਸ ਦਾ ਬਿਆਨਾ ਜਿਹੜਾ ਹੈ ਉਹ ਦਿੱਤਾ ਜਾ ਚੁੱਕਾ ਹੈ, ਉਸ ਦੀ ਰਜਿਸਟਰੀ ਨੂੰ ਲੈ ਕੇ ਅਸੀਂ ਸਮਾਜ ਦੇ ਉਸ ਹਰ ਸ਼ਖਸੀਅਤ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੋ ਕਿਸੇ ਨਾ ਕਿਸੇ ਫੀਲਡ ਦੇ ਵਿੱਚ, ਲੇਕਿਨ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿਤੇ ਨਾ ਕਿਤੇ ਉਹ ਜੁੜਿਆ ਹੋਇਆ ਹੈ। ਅਠਾਰਾਂ ਸੌ ਪੰਦਰਾਂ ਗਜ ਜਿਹੜੀ ਜਗ੍ਹਾ ਦੀ ਰਜਿਸਟਰੀ ਫਰਵਰੀ ਦੇ ਵਿੱਚ ਹੋਣ ਜਾ ਰਹੀ ਹੈ, ਉਸ ਬਾਰੇ ਮੈਂ ਦੱਸ ਦਿਆਂ ਕਿ ਇਸ ਤੇ ਬਕਾਇਦਾ ਤੌਰ ਤੇ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਦੇ ਭਵਿੱਖ ਨੂੰ, ਉਜਵਲ ਭਵਿੱਖ ਦੀ ਕਾਮਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਜਿਹੜਾ ਪਲਾਟ ਹੈ ਉਹ ਲਿੱਤਾ ਜਾ ਰਿਹਾ ਹੈ। ਔਰ ਜਿੱਥੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਉਪਰਾਲੇ ਕੀਤੇ ਜਾਣਗੇ, ਪਲੈਨਿੰਗ ਕੀਤੀ ਜਾਵੇਗੀ ਤਾਂ ਕਿ ਬੱਚੇ ਜਿਹੜੇ ਇਹ ਨੇ ਐਜੂਕੇਸ਼ਨ ਦੇ ਨਾਲ ਨਾਲ ਉਹ ਆਪਣੀ ਰੋਜ਼ੀ ਰੋਟੀ ਔਰ ਰੋਜ਼ਗਾਰ ਦੇ ਨਾਲ ਵੀ ਉਹ ਜੁੜ ਸਕਣ। ਔਰ ਇਸ ਦੇ ਖਰਚੇ ਦੀ ਭਰਪਾਈ ਵਾਸਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਉਹਨਾਂ ਦੀ ਟੀਮ ਤੇ POSU-NAMA ਚੈਨਲ ਦੀ ਟੀਮ ਉਸ ਆਫੀਸਰ ਤੱਕ ਜਿਹੜਾ ਸਮਾਜ ਦੇ ਦਰਦ ਨੂੰ ਸਮਝਦਾ ਹੈ, ਜੋ ਆਫੀਸਰ ਸੱਚਮੁੱਚ ਡਾਕਟਰ ਬੀ ਆਰ AMBADKar ਸਾਹਿਬ ਜੀ ਦੀ ਬਦੌਲਤ ਅੱਜ ਕੁਰਸੀਆਂ ਦਾ ਆਨੰਦ ਮਾਣ ਰਹੇ ਨੇ, ਉਹਨਾਂ ਤੱਕ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਹਨਾਂ ਦੇ ਆਫਿਸ ਵੀ ਜਾਣ ਦਾ ਮੌਕਾ ਮਿਲਦਾ, ਘਰਾਂ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਦਾ, ਤਾਂ ਕਿ ਇਹ ਜਿਹੜੀ ਅਠਾਰਾਂ ਸੌ ਪੰਦਰਾਂ ਗਜ ਜਿਸ ਦਾ ਬਿਆਨਾ ਦਿੱਤਾ ਜਾ ਚੁੱਕਾ ਹੈ, ਇਹ ਜ਼ਮੀਨ ਦੀ ਜਿਹੜੀ ਰਜਿਸਟਰੀ ਹੈ ਉਹ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਕਰਵਾਈ ਜਾ ਸਕੇ। ਔਰ ਇਸ ਵਾਸਤੇ ਅਸੀਂ ਪੂਰੇ ਪੰਜਾਬ ਦੇ ਵਿੱਚ, ਬੇਸ਼ੱਕ ਉਹ ਕਿਸੇ ਵੀ ਵਿਭਾਗ ਦੇ ਵਿੱਚ ਨੌਕਰੀ ਪੇਸ਼ਾ ਹੈ ਜਾਂ ਉਸ ਦਾ ਆਪਣਾ ਕੋਈ ਪ੍ਰਾਈਵੇਟ ਬਿਜ਼ਨਸ ਹੈ, ਕਿਸੇ ਵੀ ਤਰ੍ਹਾਂ ਔਰ ਇਸ ਜ਼ਮੀਨ ਜੋ ਖਰੀਦੀ ਗਈ ਹੈ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ, ਉਸ ਦੇ ਵਿੱਚ ਆਪਣਾ ਯੋਗਦਾਨ ਪਾਵੇ ਔਰ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਵੀ ਸਰਦਾ ਹੈ ਉਹ ਜ਼ਰੂਰ ਹਿੱਸਾ ਪਾਵੇ। ਪਿੰਡਾਂ ਦੇ ਪਿੰਡ ਇਸ ਮੂਵਮੈਂਟ ਦੇ ਨਾਲ ਜੁੜ ਰਹੇ ਨੇ ਔਰ ਅਸੀਂ ਚਾਹੁੰਦੇ ਹਾਂ, ਬਕਾਇਦਾ ਤੌਰ ਤੇ ਪ੍ਰਧਾਨ ਜੀ ਦਾ ਇਹ ਇੱਕ ਸੁਪਨਾ ਹੈ ਕਿ ਹਰ ਪਿੰਡ ਦਾ ਇੱਕ ਨਾਮ ਜਿਹੜਾ ਹੈ ਉਹ ਇੱਥੇ ਦਰਜ ਹੋਣਾ ਚਾਹੀਦਾ ਹੈ ਔਰ ਬਕਾਇਦਾ ਤੌਰ ਤੇ ਉਹਨਾਂ ਦੀ ਨੇਮ ਪਲੇਟ ਜਿਹੜੀ ਹੈ ਉਹ ਲੱਗੀ ਹੋਣੀ ਚਾਹੀਦੀ ਹੈ। ਔਰ ਜਿਸ ਪਿੰਡ ਨੇ ਜਿੰਨੀ ਮਦਦ ਕੀਤੀ ਹੈ, ਜਿਸ ਆਫੀਸਰ ਨੇ ਜਿੰਨੀ ਮਦਦ ਕੀਤੀ ਹੈ, ਜਿਸ ਪਰਿਵਾਰ ਦੇ ਵੱਲੋਂ POSU-NAMA ਚੈਨਲ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਬਿਆਨ ਵੀ ਦਿੱਤੇ ਜਾ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜਿਹੜੀ ਜ਼ਮੀਨ ਖਰੀਦੀ ਗਈ ਹੈ ਬੱਚਿਆਂ ਦੇ ਉਜਵਲ ਭਵਿੱਖ ਦੀ ਕਾਮਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਸ ਦੀ ਰਜਿਸਟਰੀ ਲਾ ਇਹਨਾਂ ਇਹਨਾਂ ਆਫੀਸਰ ਸਹਿਬਾਨਾਂ ਨੇ, ਇਸ ਇਸ ਪਿੰਡ ਨੇ ਔਰ ਇਸ ਇਸ ਮਤਲਬ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਵੱਲੋਂ ਇਸ ਜ਼ਮੀਨ ਦੀ ਰਜਿਸਟਰੀ ਵਾਸਤੇ ਇੰਨਾ ਖਰਚਾ ਜਿਹੜਾ ਹੈ ਉਹ ਦਿੱਤਾ ਗਿਆ ਹੈ, ਸੇਵਾ ਦੇ ਵਿੱਚ ਦਿੱਤਾ ਗਿਆ ਹੈ। ਔਰ ਜਦੋਂ ਪਿੰਡਾਂ ਦੇ ਪਿੰਡ ਇਸ ਮੂਵਮੈਂਟ ਦੇ ਨਾਲ ਜੁੜ ਗਏ ਤਾਂ ਸਮਝੋ ਇਹ ਜ਼ਿਆਦਾ ਕੋਈ ਲੰਬਾ ਰਸਤਾ ਨਹੀਂ ਹੈ। ਲੇਕਿਨ ਦੋਸਤੋ, ਬਹੁਤ ਸਾਰੇ ਆਫੀਸਰ ਨੇ ਜਿਹੜੇ ਕਿ ਦਿਲੋਂ ਇਸ ਮੂਵਮੈਂਟ ਦੇ ਨਾਲ ਜੁੜੇ ਹੋਏ ਨੇ ਤੇ ਬਹੁਤ ਸਾਰੇ ਅਜਿਹੇ ਵੀ ਨੇ ਜੋ ਸਿਰਫ ਗੱਲਾਂ ਤੱਕ ਹੀ ਸੀਮਤ ਨੇ। ਅਸੀਂ ਉਹਨਾਂ ਦੇ ਦਰਵਾਜ਼ੇ ਖੜਕਾਉਂਦੇ ਰਹਾਂਗੇ ਔਰ ਉਹਨਾਂ ਦੇ ਅੱਗੇ ਝੋਲੀ ਫੈਲਾਉਂਦੇ ਰਹਾਂਗੇ, ਕਿਉਂਕਿ ਅਸੀਂ ਸਮਾਜ ਵਾਸਤੇ ਸਮਾਜ ਵਾਸਤੇ ਕਰ ਰਹੇ ਹਾਂ। ਔਰ ਜਿਹੜੇ ਸਿਰਫ ਗੱਲਾਂ ਤੱਕ ਹੀ ਸੀਮਤ ਹੈ, ਜਿਹੜੇ ਸਿਰਫ ਜੈ ਭੀਮ ਜੈ ਭਾਰਤ ਤੱਕ ਹੀ ਸੀਮਤ ਹੈ, ਉਹਨਾਂ ਦਾ ਵੀ ਪਤਾ ਲੱਗੇਗਾ, ਔਰ ਜੋ ਪ੍ਰੈਕਟੀਕਲੀ ਦਿਲੋਂ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਵੀ ਪਤਾ ਲੱਗ ਜਾਏਗਾ। ਲੇਕਿਨ ਹੁਣ ਸੱਚਮੁੱਚ ਇਮਤਿਹਾਨ ਦੀ ਘੜੀ ਹੈ। ਇਹ ਇਮਤਿਹਾਨ ਜਿਹੜਾ ਹੈ ਦੋਸਤੋ, ਤੁਹਾਨੂੰ ਇਸ ਇਮਤਿਹਾਨ ਦੇ ਵਿੱਚ ਪਾਸ ਹੋਣ ਦੀ ਜ਼ਰੂਰਤ ਹੈ, ਕਿਉਂਕਿ ਸਮਾਜ ਦਾ ਇੱਕ ਬਹੁਤ ਵੱਡਾ ਹਿੱਸਾ ਜਿਹੜਾ ਹੈ ਇਸ ਮੂਵਮੈਂਟ ਦੇ ਨਾਲ ਜੁੜਿਆ ਜੁੜ ਚੁੱਕਾ ਹੈ। ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ AMBADKar ਊਰਜਾ ਭਵਨ ਜੋ ਅੱਜ ਪੂਰੇ ਪੰਜਾਬ ਦੇ ਵਿੱਚ ਨਹੀਂ ਹੈ, ਔਰ ਇਸ ਦੇ ਜ਼ਿਕਰ ਜਿਹੜੇ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਹੁੰਦੇ ਨੇ, ਔਰ ਖਾਸ ਕਰਕੇ ਜਦੋਂ ਬਾਹਰੋਂ ਕੋਈ ਮਹਿਮਾਨ ਆਉਂਦੇ ਨੇ ਔਰ AMBADKar ਊਰਜਾ ਭਵਨ ਜੋ ਚਾਰ ਮੰਜ਼ਲੀ, ਜੋ ਟੀਵੀ ਸਕਰੀਨ ਤੇ ਇਸ ਸਮੇਂ ਤੁਸੀਂ ਵੇਖ ਰਹੇ ਹੋ, ਚਾਰ ਮੰਜ਼ਲੀ ਜੇ ਇਹ AMBADKar ਊਰਜਾ ਭਵਨ ਬਣਿਆ ਹੈ ਤਾਂ ਇਹ ਤੁਹਾਡੇ ਵੱਲੋਂ ਦਿੱਤੇ ਇੱਕ ਇੱਕ ਪੈਸੇ ਦਾ, ਇੱਕ ਇੱਕ ਪੈਸੇ ਦੇ ਕਰਕੇ ਇਹ ਜਿਹੜਾ AMBADKar ਊਰਜਾ ਭਵਨ ਬਣਿਆ ਹੋਇਆ ਹੈ। ਹਾਂ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਸ਼੍ਰੀ ਫਕੀਰ ਚੰਦ ਜੱਸਲ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਜ਼ਿੰਦਗੀ ਦਾ ਇੱਕ ਇੱਕ ਪਲ ਜਿਹੜਾ ਹੈ ਉਹ ਸਮਾਜ ਦੇ ਨਾਮ ਲਗਾ ਰਹੇ ਨੇ। ਨਹੀਂ ਤਾਂ ਰਿਟਾਇਰਮੈਂਟ ਤੋਂ ਬਾਅਦ ਬਾਕੀ ਵੀ ਬਹੁਤ ਸਾਰੇ ਬੈਠੇ ਨੇ ਆਫੀਸਰ, ਉਹ ਵੀ ਬੈਠ ਸਕਦੇ ਸੀ ਘਰ, ਲੇਕਿਨ ਕਿਤੇ ਨਾ ਕਿਤੇ ਜਿਹੜਾ ਦਰਦ ਹੈ, ਕਿਤੇ ਨਾ ਕਿਤੇ ਉਹ ਜਿਹੜਾ ਦੁੱਖ ਹੈ, ਸਮਾਜ ਦਾ ਦੁੱਖ ਹੈ, ਬੱਚਿਆਂ ਦੇ ਭਵਿੱਖ ਨੂੰ ਲੈ ਕੇ ਜਿਹੜਾ ਦੁੱਖ ਹੈ, ਉਹ ਜੱਸਲ ਸਾਹਿਬ ਦੀਆਂ ਕਦੀ ਗੱਲਾਂ ਬਾਤਾਂ ਸੁਣਨੇ ਨੂੰ ਜੇ ਮਿਲਣ ਤੇ ਸੱਚਮੁੱਚ ਤੁਹਾਨੂੰ ਅਹਿਸਾਸ ਹੋ ਜਾਏਗਾ ਕਿ ਇਹ ਉਹ ਸ਼ਖਸੀਅਤ ਹੈ ਜਿਸ ਨੇ ਪੰਦਰਾਂ ਦੇ ਵਿੱਚ ਵੀਹ ਸੌ ਪੰਦਰਾਂ ਦੇ ਵਿੱਚ ਬਤੌਰ ਪ੍ਰੈਜ਼ੀਡੈਂਟ ਆਪਣੀ ਕੁਰਸੀ ਸੰਭਾਲੀ। ਔਰ ਉਸ ਤੋਂ ਬਾਅਦ ਇਹ ਪੁੱਛਿਆ ਗਿਆ ਕਿ ਆਪਣਾ ਬੈਠਣ ਦਾ ਕੋਈ ਘਰ ਕਿੱਥੇ ਹੈ? ਉਹਨਾਂ ਨੇ ਕਿਹਾ ਕਿ ਆਪਣੇ ਘਰ ਬਣੇ ਹੋਏ ਨੇ। ਉਹਨਾਂ ਨੇ ਕਿਹਾ ਕਿ ਸੁਸਾਇਟੀ ਦੇ ਬੈਠਣ ਦਾ ਹੱਕ ਕਿੱਥੇ ਹੈ? ਉਹਨਾਂ ਨੇ ਬਕਾਇਦਾ ਤੌਰ ਤੇ ਇੱਕ ਆਫਿਸ ਜਿਹੜਾ ਹੈ ਉਹ ਰੈਂਟ ਤੇ ਲਿੱਤਾ ਹੈ। ਉਸ ਤੋਂ ਬਾਅਦ ਹੌਲੀ ਹੌਲੀ ਪਲਾਟ ਲਿੱਤਾ ਹੈ। ਪਲਾਟ ਲੈਣ ਤੋਂ ਬਾਅਦ ਸਮਾਜ ਦੇ ਲੋਕਾਂ ਨਾਲ ਸੰਪਰਕ ਕੀਤਾ ਹੈ ਔਰ ਜਿੰਨੀ ਵੀ ਕਿਸੇ ਦੀ ਕੁਸ਼ਮਤਾ ਹੋਈ ਉਸ ਨੇ ਇਸ ਭਵਨ ਦੇ ਵਿੱਚ ਯੋਗਦਾਨ ਦਿੱਤਾ ਹੈ। ਵੱਡੀ ਗੱਲ ਇੱਥੇ ਹੈ ਕਿ ਸਭ ਤੋਂ ਵੱਡੀ ਗੱਲ ਮੈਂ ਜਿਹੜੀ ਕਰਨੀ ਚਾਹੁੰਦਾ ਕਿ ਅੱਜ ਸਾਡੇ ਸਮਾਜ ਨੂੰ ਇੱਕ ਇਮਾਨਦਾਰ ਹੋਨੈਸਟ ਲੀਡਰ ਦੀ ਜ਼ਰੂਰਤ ਹੈ। ਸੋ ਉਹ ਲੀਡਰ ਜੱਸਲ ਸਾਹਿਬ ਬਾਇੱਜ਼ਤ ਨੇ, ਉਹ ਲੀਡਰ ਜਿਹੜੇ ਕਿ ਦਿਨ ਰਾਤ ਰਿਟਾਇਰਮੈਂਟ ਤੋਂ ਬਾਅਦ ਇੱਕ ਵੀ ਪਲ ਘਰ ਨਹੀਂ ਰੁਕਦੇ, ਉਹ ਲੀਡਰ ਜੱਸਲ ਸਾਹਿਬ ਹੀ ਹੋ ਸਕਦੇ ਨੇ।
ਸੋ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਸਿਰਫ ਤੇ ਸਿਰਫ ਅਸੀਂ ਕਨਸੈਂਟਰੇਟ ਕਰ ਰਹੇ ਹਾਂ ਫਰਵਰੀ ਦੇ ਵਿੱਚ ਜਿਹੜੀ ਰਜਿਸਟਰੀ ਆਪਾਂ ਕਰਵਾਉਣ ਜਾ ਰਹੇ ਹਾਂ। ਸਾਢੇ ਤਿੰਨ ਕਨਾਲਾਂ ਤੋਂ ਵੱਧ ਜਿਹੜੀ ਜਗ੍ਹਾ ਖਰੀਦੀ ਹੈ, ਉਹ ਜਗ੍ਹਾ ਕੋਈ ਮਤਲਬ ਕਹਿ ਸਕਦੇ ਆ ਕਿ ਬਿਲਕੁਲ ਊਰਜਾ ਭਵਨ ਦੇ ਬਿਲਕੁਲ ਫਰੰਟ ਤੇ ਜਗ੍ਹਾ ਹੈ ਔਰ ਜਿੱਥੇ ਬਕਾਇਦਾ ਤੌਰ ਤੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਪਲੈਨਿੰਗਸ ਕੀਤੀਆਂ ਜਾਣਗੀਆਂ। ਔਰ ਜਿਹੜਾ AMBADKar ਊਰਜਾ ਭਵਨ ਬਣਿਆ ਹੋਇਆ ਹੈ, ਇੱਥੇ ਵੀ ਹੋਸਟਲ ਬਣਿਆ ਹੋਇਆ ਹੈ, ਡਿਸਪੈਂਸਰੀ ਚੱਲ ਰਹੀ ਹੈ, ਲੈਬੋਰਟਰੀ ਚੱਲ ਰਹੀ ਹੈ ਔਰ ਇਹਨਾਂ ਤੋਂ ਇਲਾਵਾ ਹੋਸਟਲ ਬਿਲਕੁਲ ਤਿਆਰ ਹੈ। ਹੁਣ ਆਈਪੀਐਸ, ਪੀਸੀਐਸ ਔਰ ਆਈਏਐਸ ਆਫੀਸਰਸ ਦੀ ਤਿਆਰੀ ਵਾਸਤੇ ਜਿਹੜੇ ਬੱਚੇ ਨੇ, ਉਹ ਵੀ ਮਤਲਬ ਜਿਹੜੇ ਸੰਪਰਕ ਦੇ ਵਿੱਚ ਆ ਰਹੇ ਨੇ। ਔਰ ਹੁਣ ਵੀ ਜਿਹੜੇ ਬੱਚੇ ਨੇ, ਜਿਹਦੇ ਕਿਸੇ ਦਾ ਪੇਪਰ ਹੈ ਪਟਿਆਲੇ ਦੇ ਨਜ਼ਦੀਕ ਏਰੀਏ ਦੇ ਵਿੱਚ, ਉਹ ਰਾਤ ਨੂੰ ਸਟੇ ਕਰਦਾ, ਬਹੁਤ ਸਾਰੇ ਆਫੀਸਰ ਆਉਂਦੇ ਨੇ। ਮਤਲਬ ਇਹ ਤੁਹਾਡਾ ਆਪਣਾ ਹੈ। ਸੋ ਜੱਸਲ ਸਾਹਿਬ ਦੀ ਮਿਹਨਤ ਸਦਕਾ, ਜੱਸਲ ਸਾਹਿਬ ਨੇ ਮਤਲਬ ਲੋਕਾਂ ਦੇ ਕੋਲ ਜਾ ਜਾ ਕੇ, ਕਿਉਂਕਿ ਸਾਨੂੰ ਵੀ ਹੁਣ ਸਾਲ ਡੇਢ ਸਾਲ ਹੋ ਗਿਆ ਜੱਸਲ ਸਾਹਿਬ ਦੇ ਨਾਲ ਰਹਿੰਦਿਆਂ, ਕਿਸ ਤਰ੍ਹਾਂ ਲੋਕ ਇਹਨਾਂ ਦੀ ਇੱਜ਼ਤ ਕਰਦੇ ਨੇ, ਕਿਸ ਤਰ੍ਹਾਂ ਇੰਤਜ਼ਾਰ ਕਰਦੇ ਨੇ। ਸੋ ਦੋਸਤੋ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ, ਕਿਸੇ ਨੂੰ ਵੀਹ ਸਾਲ ਹੋ ਗਏ, ਕਿਸੇ ਨੂੰ ਪੰਦਰਾਂ ਸਾਲ ਹੋ ਗਏ, ਲੇਕਿਨ ਵੱਡੀ ਗੱਲ ਇਹ ਹੈ ਕਿ ਵੀਹ ਸਾਲ, ਪੰਦਰਾਂ ਸਾਲ ਉਹਨਾਂ ਦਾ ਵਰਕ ਕੀ ਹੈ, ਸਭ ਤੋਂ ਵੱਡੀ ਗੱਲ ਹੈ ਉਹਨਾਂ ਦਾ ਰਿਪੋਰਟ ਕਾਰਡ ਕੀ ਹੈ। ਪਿਛਲੇ ਦਿਨੀ ਵੀ ਮੇਰੇ ਦੋਸਤ ਨਾਲ ਇੱਕ ਗੱਲਬਾਤ ਹੋ ਰਹੀ ਸੀ ਸੰਸਥਾ ਨੂੰ ਲੈ ਕੇ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਹੁਣ ਤੱਕ ਸੰਸਥਾ ਨੇ ਕੀਤਾ ਕੀ ਕੀ ਹੈ, ਉਹਨਾਂ ਨੇ ਕੋਈ ਆਪਣਾ, ਜਿਸ ਤਰ੍ਹਾਂ AMBADKar ਊਰਜਾ ਭਵਨ ਬਣਿਆ ਹੈ, ਕੋਈ ਤਖਤ ਬਣਾਇਆ ਹੈ, ਕਿਉਂਕਿ ਬਾਬਾ ਸਾਹਿਬ ਹਮੇਸ਼ਾ ਤਖਤ ਬਣਾਉਣ ਦੀ ਗੱਲ ਕਰਦੇ ਸੀ, ਤਾਂ ਉਹਨਾਂ ਦਾ ਇੱਕੋ ਹੀ ਜਵਾਬ ਸੀ ਕਿ ਜਗ੍ਹਾ ਜਿਹੜੀ ਹੈ ਸਾਨੂੰ ਥੋੜੀ ਜਿਹੀ ਸਰਕਾਰੀ ਮਿਲੀ ਹੋਈ ਹੈ, ਪਰ ਅਜੇ ਬਣਾਇਆ ਕੁਝ ਨਹੀਂ। ਲੇਕਿਨ ਪ੍ਰਧਾਨਗੀ ਕੋਈ ਪੰਦਰਾਂ ਸਾਲ ਹੈ, ਕੋਈ ਵੀਹ ਸਾਲ ਹੈ। ਮਤਲਬ ਮੇਰੇ ਕਹਿਣ ਦਾ ਆਪਾਂ ਸਾਲ ਨਾ ਗਿਣੀਏ, ਆਪਾਂ ਵਰਕ ਦੇਖੀਏ, ਵਰਕ ਦੇਖੀਏ, ਕੰਮ ਦੇਖੀਏ, ਉਸ ਸੰਸਥਾ ਦੇ ਨਾਲ ਜੁੜੇ ਲੋਕਾਂ ਦਾ ਦਿਲ ਦੇਖੀਏ। ਸੋ ਦੋਸਤੋ, ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਤਾਂ ਇੱਕੋ ਗੱਲ ਕਹਾਂਗਾ ਕਿ ਫਰਵਰੀ ਦੇ ਸੱਤ ਤਾਰੀਖ ਨੂੰ ਜਿਹੜੀ ਹੈ ਉਹ ਇਸ ਪਲਾਟ ਦੀ ਰਜਿਸਟਰੀ ਹੈ। ਜਿਨ੍ਹਾਂ ਜਿਨ੍ਹਾਂ ਆਫੀਸਰ ਸਾਹਿਬਾਨਾਂ ਤੱਕ ਅਸੀਂ ਪਹੁੰਚ ਕੀਤੀ ਹੈ, ਪਲੀਜ਼ ਉਹ ਜਲਦੀ ਤੋਂ ਜਲਦੀ ਪੋਜ਼ਿਟਿਵ ਸੋਚ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਬਾਬਾ ਸਾਹਿਬ ਦੇ ਉਸ ਸਲੋਗਨ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਪੇ ਬੈਕ ਟੂ ਸੁਸਾਇਟੀ। ਔਰ ਹੁਣ ਗੱਲਾਂ ਬਾਤਾਂ ਦਾ ਵਕਤ ਨਹੀਂ ਹੈ, ਕੋਈ ਨੈਗੇਟਿਵ ਪੁਆਇੰਟ ਸੋਚਣ ਦਾ ਵਕਤ ਨਹੀਂ ਹੈ। ਔਰ ਜੇ ਰਜਿਸਟਰੀ ਹੁੰਦੀ ਹੈ ਤੇ ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਵੇਗਾ। ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਜ਼ਰੂਰ ਦਿਓ। ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਨਾਮ ਵੀ ਜਿਹੜਾ ਹੈ ਉਹ ਬਕਾਇਦਾ ਤੌਰ ਤੇ ਬੋਰਡ ਦੇ ਉੱਪਰ ਲਿਖਿਆ ਜਾਵੇ ਔਰ ਉਹ ਜਦੋਂ ਬੋਰਡ ਦੇ ਉੱਪਰ ਦੇਖਿਆ ਜਾਏਗਾ ਤੁਹਾਡਾ ਨਾਮ, ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਦੱਸ ਸਕਦੇ ਹੋ ਔਰ ਤੁਹਾਡੇ ਬੱਚੇ ਵੀ ਤੁਹਾਡੇ ਤੇ ਫਖਰ ਮਹਿਸੂਸ ਕਰਨਗੇ। ਸੋ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਔਰ ਦੋਸਤੋ, ਸੱਤ ਫਰਵਰੀ ਨੂੰ ਹੈ ਰਜਿਸਟਰੀ, ਤੇ ਫਿਰ ਹੁਣ ਹੋ ਜਾਓ ਤਿਆਰ ਤੇ ਜੋ ਵੀ ਸਰਦਾ ਬਣਦਾ ਹੈ ਉਹ ਤੁਸੀਂ ਜ਼ਰੂਰ ਖਾਤੇ ਵਿੱਚ ਪਾਓ। ਜੈ ਭੀਮ, ਜੈ ਭਾਰਤ।